ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ ਨੇ ਵਾਰਡ ਨੰਬਰ ਦਸ ਤੋਂ ਨਗਰ ਪੰਚਾਇਤ ਭਾਦਸੋਂ ਤੋਂ ਐਮਸੀ ਦੀ ਚੋਣ ਲੜ ਰਹੇ ਸ੍ਰੀਮਤੀ ਦਲਜੀਤ ਕੌਰ ਪਤਨੀ ਸਰਦਾਰ ਕਰਨੈਲ ਸਿੰਘ ਸਕਰਾਲੀ ਦੇ ਹੱਕ ਵਿੱਚ ਘਰ ਘਰ ਜਾ ਕੇ ਵੋਟਾਂ ਮੰਗੀਆਂ। ਇਸ ਮੌਕੇ ਵਾਰਡ ਵਾਸੀਆਂ ਨੇ ਉਨ੍ਹਾਂ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਕਿ ਅਸੀਂ ਸ਼ਹਿਰ ਵਾਸੀ ਆਪਣੇ ਹੀ ਉਮੀਦਵਾਰ ਨੂੰ ਵੋਟਾਂ ਪਾਵਾਂਗੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਹੰਤ ਖਨੌੜਾ ਨੇ ਕਿਹਾ, ਜੋ ਵੀ ਭਾਦਸੋਂ ਦੇ ਵਿੱਚ ਵਿਕਾਸ ਹੋਇਆ ਹੈ, ਉਹ ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ ਅਤੇ ਹੁਣ ਵੀ ਜਦੋਂ ਤੋਂ ਝੂਠੇ ਲਾਰੇ ਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪੰਜਾਬ ਵਿੱਚ ਆਈ ਹੈ, ਉਦੋਂ ਤੋਂ ਹੀ ਕਾਂਗਰਸ ਪਾਰਟੀ ਵੱਲੋਂ ਚੱਲ ਰਹੇ ਵਿਕਾਸ ਕਾਰਜਾਂ ਨੂੰ ਬ੍ਰੇਕ ਲੱਗੀ ਹੈ ਤੇ ਭਾਦਸੋਂ ਤੋਂ ਗਿਆਰਾਂ ਵਾਰਡਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤ ਪ੍ਰਾਪਤ ਕਰਨਗੇ ਅਤੇ ਕਾਂਗਰਸ ਪਾਰਟੀ ਦਾ ਹੀ ਨਗਰ ਪੰਚਾਇਤ ਭਾਦਸੋਂ ਦਾ ਪ੍ਰਧਾਨ ਬਣੇਗਾ। ਭਾਦਸੋਂ ਤੋਂ PB NEWS ਚੈਨਲ ਲਈ ਭਰਪੂਰ ਸਿੰਘ ਮਟਰਾ ਦੀ ਰਿਪੋਰਟ।
ਬਹੁਤ ਵਧੀਆ ਚੱਲ ਰਿਹਾ ਵੋਟਾਂ ਦਾ ਰੁਝਾਨ ਭਾਦਸੋਂ ਨਗਰ ਪੰਚਾਇਤ 'ਚ। ਭਾਦਸੋਂ ਜਿਹੜਾ ਸ਼ਹਿਰ ਮੇਰਾ, ਇਹ ਆਪਣਾ ਮੇਰਾ ਗੜ੍ਹ ਮੰਨਦਾ ਹੁੰਦਾ ਮੈਂ ਇਹਨੂੰ। ਮੈਨੂੰ ਬੜਾ ਇੱਥੋਂ ਪਿਆਰ ਸਤਿਕਾਰ ਮਿਲਿਆ ਹਮੇਸ਼ਾ ਹੀ ਤੇ ਮੈਂ ਗਿਆਰਾਂ ਵਾਰਡਾਂ ਦੇ ਵਿੱਚ ਸਾਰਿਆਂ ਨੂੰ ਜਾ ਕੇ ਮਿਲ ਰਿਹਾ ਆਪ ਪਰਸਨਲੀ ਤੌਰ ਤੇ। ਬਾਕੀ ਸਾਡੇ ਜਿਹੜੇ ਕੈਂਡੀਡੇਟ ਨੇ, ਬਹੁਤ ਹੀ ਵਧੀਆ ਇਮਾਨਦਾਰ ਦਿੱਤੇ ਨੇ। ਤੇ ਤੁਹਾਡੇ ਮੈਂ ਚੈਨਲ ਦੇ ਥਰੂ ਇਹ ਵੀ ਕਹਿਣਾ ਚਾਹੁੰਦਾ ਕਿ ਅਗਰ ਪ੍ਰਮਾਤਮਾ ਨੇ ਕਿਰਪਾ ਕੀਤੀ, ਭਾਦਸੋਂ ਦੇ ਲੋਕਾਂ ਨੇ ਆਸ਼ੀਰਵਾਦ ਦਿੱਤਾ, ਤਾਂ ਜਿਹੜੀ ਮਿਊਨਿਸਪਲ ਨਗਰ ਪੰਚਾਇਤ ਭਾਦਸੋਂ ਅਗਰ ਬਣਦੀ ਹੈ ਤੇ ਇਹਦੀ ਜ਼ਿੰਮੇਵਾਰੀ ਸਾਰੀ ਮੈਂ ਆਪਣੇ ਸਿਰ ਤੇ ਲਊਂ। ਜੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਕੰਮ ਕਰਨ ਦੀ ਤਕਲੀਫ ਆਊ ਜਾਂ ਕੋਈ ਕਰਪਸ਼ਨ ਦੀ ਕੋਈ ਗੱਲ ਆਊਗੀ, ਤਾਂ ਉਹਦਾ ਮੈਂ ਸਾਰੀ ਆਪਣੇ ਜ਼ਿੰਮੇਵਾਰੀ ਲੈ ਕੇ ਮੈਂ ਉਸ ਗੱਲ ਨੂੰ ਹੱਲ ਕਰੂੰਗਾ ਤੇ ਅਸੀਂ ਪੂਰੀ ਇਮਾਨਦਾਰੀ ਨਾਲ ਭਾਦਸੋਂ ਸ਼ਹਿਰ ਦਾ ਜਿਹੜਾ ਵਿਕਾਸ ਕਰਾਂ। ਮੈਂ ਸਾਰੀ ਭਾਦਸੋਂ ਦੇ ਵੋਟਰਾਂ ਨੂੰ ਅਪੀਲ ਕਰਦਾ, ਸਾਰੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਤਕੜੇ ਹੋ ਕੇ ਗਿਆਰਾਂ ਤਰੀਕ ਨੂੰ, ਇੱਕੀ ਤਰੀਕ ਨੂੰ ਗਿਆਰਾਂ ਵਾਰਡਾਂ ਦੇ ਵਿੱਚ ਸਾਡੇ ਉਮੀਦਵਾਰਾਂ ਨੂੰ, ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਆਮ ਆਦਮੀ ਪਾਰਟੀ ਵਾਲੇ ਕਈਆਂ ਨੂੰ ਦਬਕੇ ਮਾਰੀ ਜਾਂਦੇ ਨੇ ਜੀ, ਅਸੀਂ ਜਿੱਤਾਂਗੇ ਜਾਂ ਅਸੀਂ ਉਹ ਕਰਾਂਗੇ, ਜਾਂ ਇੱਥੇ ਇੱਕ ਕੁੜੀ ਸੀ ਕੋਈ ਪੁਲਿਸ 'ਚ ਲੱਗੀ ਹੋਈ, ਉਹਨੂੰ ਦਬਕਾ ਮਾਰੇ ਵੀ ਮੈਂ ਤੈਨੂੰ ਸਸਪੈਂਡ ਕਰਵਾ ਦੂੰਗਾ।
ਗੱਲ ਇਹ ਆ ਵੀ ਆਮ ਆਦਮੀ ਪਾਰਟੀ, ਤੁਸੀਂ ਐਮਐਲਏ ਸਾਹਿਬ ਕੱਲ ਮਾਨ ਸਾਹਿਬ, ਦੇਵ ਮਾਨ ਜੀ ਨੇ ਇੱਕ ਸਟੇਟਮੈਂਟ ਦਿੱਤੀ ਆ ਵੀ ਜੇ ਅਗਰ ਤੁਸੀਂ ਜਿੱਤ ਗਏ ਤਾਂ ਵੀ ਕਹਿੰਦਾ ਤੁਸੀਂ ਸਾਡੀਆਂ ਮਿੰਨਤਾਂ ਕਰੇ, ਸਾਡੇ ਪਿੱਛੇ ਪਿੱਛੇ ਫਿਰੋਗੇ ਤਾਂ ਫਿਰ ਤੁਸੀਂ ਸਾਡੇ ਨਾਲ ਆ ਕੇ ਰਹੋਗੇ।
ਹੂੰ ਹੂੰ ਹੂੰ।
ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਜਿਹੜੀ ਆਮ ਆਦਮੀ ਪਾਰਟੀ ਹੰਕਾਰ 'ਚ ਕਰਦੀ ਆ, ਇਹ ਦਿਮਾਗ 'ਚੋਂ ਗਲਤਫਹਿਮੀ ਕੱਢ ਦੇਣ। ਜਿਹੜੇ ਭਾਦਸੋਂ ਦੇ ਲੋਕ ਨੇ, ਬਹੁਤ ਹੀ ਸਿਆਣੇ ਪੜ੍ਹੇ ਲਿਖੇ ਨੇ ਤੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰਨਗੇ। ਤੇ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜੀਆਂ ਧੱਕੇ ਦੀਆਂ ਗੱਲ ਕਰਦਾ, ਕਿਸੇ ਨੂੰ ਭਾਦਸੋਂ ਦੇ ਅਸੀਂ ਜੂਝ ਵੀ ਨਹੀਂ ਵੜਨ ਦਿੰਦੇ ਜਿਹੜਾ ਕੋਈ ਧੱਕਾ ਕਰਨ ਬਾਰੇ ਸੋਚਦਾ ਹੋਊ। ਇੱਥੇ ਸਿਰਫ ਵੋਟਰ ਨੇ ਜਿਹੜੇ ਉਹ ਅਮਨ ਸ਼ਾਂਤੀ ਦੇ ਨਾਲ ਵੋਟਾਂ ਪਾਉਣਗੇ। ਇਹ ਦਿਮਾਗ ਚੋਂ ਗਲਤਫਹਿਮੀ ਕੱਢ ਦੇਣੇ।
ਕਿੰਨੀਆਂ ਕੁ ਇੱਕ ਸੀਟਾਂ ਜਾ ਰਹੀ ਹੈ ਕਾਂਗਰਸ ਪਾਰਟੀ ਆਪਣੀ ਇੱਥੋਂ?
ਸਾਨੂੰ ਭਾਦਸੋਂ ਦੇ ਵਿੱਚ ਪੂਰਾ ਰਿਸਪੌਂਸ ਮਿਲ ਰਿਹਾ।
ਸਾਨੂੰ ਪੂਰੀ ਉਮੀਦ ਆ ਵੀ ਸਾਡੇ ਸਾਰੇ ਜਿਹੜੇ ਕੈਂਡੀਡੇਟ ਉਹ ਜਿੱਤਣਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਭਾਦਸੋਂ ਦੇ ਵਿੱਚ ਪੂਰੀ ਭਾਰੀ ਹੋ ਕੇ ਚੱਲ ਰਹੀ ਆ ਤੇ ਲੋਕਾਂ ਦਾ ਬਹੁਤ ਹੀ ਸਹਿਯੋਗ ਮਿਲ ਰਿਹਾ। Thank you.
Congress party ਜਿੰਦਾਬਾਦ। ਮਹੰਤ ਹਰਵਿੰਦਰ ਖਨੌੜਾ ਜਿੰਦਾਬਾਦ। ਮਹੰਤ ਹਰਵਿੰਦਰ ਖਨੌੜਾ।